ਅਸੀਂ ਮੌਜੂਦਾ ਸਰਕਟ ਹਾਊਸ ਪਟਿਆਲਾ ਦੇ ਕੋਲ ਖੜ੍ਹੇ ਹਾਂ। ਅੱਜ ਦੁਪਹਿਰ ਨੂੰ ਜਦੋਂ ਤੇਜ਼ ਹਵਾਵਾਂ ਚੱਲੀਆਂ, ਰਾਤ ਨੂੰ ਬਰਸਾਤ ਹੋਈ, ਉਸ ਵਿਗੜੇ ਹੋਏ ਮੌਸਮ ਦੇ ਨਾਲ ਇਸ ਇਲਾਕੇ ਦੇ ਵਿਚਕਾਰ ਸਰਕਟ ਹਾਊਸ ਦੇ ਬਿਲਕੁਲ ਸਾਹਮਣੇ ਆ ਤੁਸੀਂ ਕੋਠੀਆਂ ਦੇਖ ਰਹੇ ਹੋ, ਨਿਹਾਲ ਬਾਗ ਦਾ ਏਰੀਆ, ਇੱਥੋਂ ਦਾ ਇੱਕ ਬਹੁਤ ਵੱਡਾ ਦਰਖਤ ਜੋ ਗਿਰਿਆ। ਗਿਰਨ ਕਰਕੇ ਬਿਜਲੀ ਦੇ ਦੋ ਖੰਭੇ ਔਰ ਅਨੇਕਾਂ ਤਾਰਾਂ ਇਸ ਦੇ ਨਾਲ ਪ੍ਰਭਾਵਿਤ ਹੋਈਆਂ ਔਰ ਉਸ ਸਮੇਂ ਤੋਂ ਲੈ ਕੇ ਨਿਹਾਲ ਬਾਗ ਅਤੇ ਉਸਦੇ ਆਲੇ ਦੁਆਲੇ ਏਰੀਏ ਦੀ ਬਿਜਲੀ ਨੂੰ ਬੰਦ ਕਰ ਦਿੱਤਾ ਗਿਆ। ਬਿਜਲੀ ਬੋਰਡ ਦੀਆਂ ਟੀਮਾਂ ਪਹੁੰਚ ਕੇ ਮੌਕੇ ਤੇ ਦੁਬਾਰਾ ਖੰਭਿਆਂ ਨੂੰ ਲਗਾ ਰਹੀਆਂ ਨੇ ਔਰ ਇਸੇ ਤਰ੍ਹਾਂ ਫੋਰੈਸਟ ਡਿਪਾਰਟਮੈਂਟ ਤੋਂ ਵੀ ਜਿਹੜੀ ਟੀਮਾਂ ਆਈਆਂ, ਉਹਨਾਂ ਨੇ ਦਰਖਤ ਨੂੰ ਤਾਂ ਜ਼ਰੂਰ ਕੱਟਿਆ, ਪਰ ਦਰਖਤ ਦੇ ਵਿਚਕਾਰ ਜੋ ਕਟਿੰਗ ਤੋਂ ਬਾਅਦ ਸਾਰਾ ਦਰਖਤ ਦਾ ਹਰਿਆਵਲ ਦਾ ਲੱਕੜਾਂ ਉਹ ਵਿਚਕਾਰੋਂ ਕਲੀਅਰ ਨਹੀਂ ਕੀਤੀਆਂ। ਟ੍ਰੈਫਿਕ ਇਹਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਠੀਕ ਹੈ, ਕੁਝ ਕੰਮ ਕਰਨ ਲਈ ਘੰਟੇ ਅੱਧੇ ਘੰਟੇ ਦੀ ਜ਼ਰੂਰਤ ਹੁੰਦੀ ਹੈ, ਜਿਸ ਦੇ ਲਈ ਪਿੱਛੇ ਹੀ ਤੁਸੀਂ ਦੇਖ ਰਹੇ ਹੋ ਕਿ ਨਾਕੇ ਲਗਾ ਦਿੱਤੇ ਗਏ ਹਨ, ਪਰ ਫੋਰੈਸਟ ਡਿਪਾਰਟਮੈਂਟ ਵਾਲੇ ਇਸ ਕੰਮ ਨੂੰ ਵਿੱਚ ਵਿਚਾਲੇ ਛੱਡ ਕੇ ਚਲੇ ਗਏ। ਹੁਣ ਅਸੀਂ ਫੋਰੈਸਟ ਡਿਪਾਰਟਮੈਂਟ ਤੋਂ ਜ਼ਿੰਮੇਵਾਰੀ ਦੇ ਨਾਲ ਇਹ ਇੱਕ ਬਾਈਟ ਕਰਨਾ ਚਾਹੁੰਦੇ ਸੀ ਤੇ ਉਹਨਾਂ ਦਾ ਕੋਈ ਵੀ ਇੱਥੇ ਮੁਲਾਜ਼ਮ, ਕੋਈ ਅਧਿਕਾਰੀ ਇਸ ਜਗ੍ਹਾ ਤੇ ਮੌਜੂਦ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਆ ਸਾਰਾ ਫੋਰੈਸਟ ਦਾ ਖਿਲਰਿਆ ਹੋਇਆ ਗੰਦ, ਜੋ ਕਿ ਉਹਨਾਂ ਦੀ ਇੱਕ ਨਿੱਜੀ ਡਿਊਟੀ ਬਣ ਜਾਂਦੀ ਹੈ, ਇਸ ਨੂੰ ਸੰਭਾਲਿਆ ਜਾਵੇ। ਔਰ ਇਸ ਇਲਾਕੇ ਦੇ ਵਿੱਚੋਂ ਫਿਰ ਆਹ ਦਰਖਤ ਸੀ ਜਿਹੜਾ ਗਿਰਿਆ ਹੈ ਔਰ ਤੁਸੀਂ ਸਮਝਦੇ ਹੋ ਕਿ ਇਸ ਇਲਾਕੇ ਦੇ ਵਿੱਚ ਸੰਗਤਾਂ ਨੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵੀ ਜਾਣਾ ਹੁੰਦਾ ਹੈ, ਪਰੰਤੂ ਫੋਰੈਸਟ ਵਾਲਿਆਂ ਦਾ ਇਹ ਕਾਰਜ ਵਿੱਚ ਵਿਚਾਲੇ ਹੀ ਛੱਡ ਦਿੱਤਾ ਗਿਆ। ਬਿਜਲੀ ਬੋਰਡ ਦੀ ਇਹ ਟੀਮ ਜੋ ਕਿ ਇੱਥੇ ਪਹੁੰਚੀ ਹੋਈ ਹੈ ਔਰ ਉਹ ਆਪਣਾ ਕੰਮ ਕਰ ਰਹੇ ਹਨ। ਤੋ ਆਓ ਅਸੀਂ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਕੁਝ ਗੱਲ ਕਰਾਂਗੇ ਇਸ ਸੰਬੰਧ ਵਿੱਚ ਕਿ ਕਿੰਨਾ ਕੁ ਇਸ ਦੇ ਨਾਲ ਨੁਕਸਾਨ ਹੋਇਆ ਹੈ, ਕਿਹੜੇ ਇਲਾਕੇ ਦੀ ਬਿਜਲੀ ਇਸ ਦੇ ਨਾਲ ਪ੍ਰਭਾਵਿਤ ਹੋਈ ਹੈ। ਤੋ ਆਓ ਆਪਾਂ ਪਤਾ ਕਰਾਂਗੇ। ਸਰਦਾਰ ਸਾਹਿਬ, ਸਰਦਾਰ ਸਾਹਿਬ, ਤੁਸੀਂ ਜੇਈ ਨੇ ਇੱਥੋਂ ਦੇ?
ਹਾਂਜੀ ਹਾਂ।
ਕਿਹੜੀ ਸਬ ਡਿਵੀਜ਼ਨ ਦੇ?
ਵੈਸਟ।
ਵੈਸਟ ਦੇ।
ਇਹ ਕਿੰਨੇ ਕੁ ਵਜੇ ਇਹ ਦਰਖਤ ਗਿਰਿਆ ਤੁਹਾਡਾ?
ਅੰਦਾਜ਼ਾ ਢਾਈ ਤਿੰਨ ਵਜੇ ਸਾਨੂੰ ਪਤਾ ਲੱਗਿਆ।
ਢਾਈ ਤਿੰਨ ਵਜੇ। ਤੇ ਕਿੰਨੀਆਂ ਕੁ ਖੰਭੇ ਦੋ ਗਿਰ ਗਏ?
ਇੱਕ।
ਇੱਕ ਖੰਭਾ ਗਿਰਿਆ। ਤੇ ਕਿੰਨੀ ਕੁ ਇਸ ਇਲਾਕੇ ਦਾ ਬਿਜਲੀ ਪ੍ਰਭਾਵਿਤ ਹੋਈ ਹੈ ਤੇ ਕਿੰਨਾ ਕੁ ਇਹਦਾ ਲਾਸ ਹੋਇਆ ਬਿਜਲੀ ਦਾ?
ਇਹਦਾ ਇੱਕ ਟਰਾਂਸਫਾਰਮ ਬੰਦ ਹੋਇਆ ਸਾਡਾ।
ਇੱਕ ਟਰਾਂਸਫਾਰਮਰ ਬੰਦ ਕੀਤਾ ਗਿਆ, ਠੀਕ ਹੈ। ਇਹ ਤਾਰਾਂ ਦਾ ਨੁਕਸਾਨ ਹੋਇਆ ਇਹਦੇ ਨਾਲ?
ਨਹੀਂ, ਤਾਰਾਂ ਦਾ ਨੁਕਸਾਨ ਨਹੀਂ ਹੋਇਆ, ਤਾਰਾਂ ਬਚ ਗਈਆਂ ਟੁੱਟਣ ਤੋਂ।
ਠੀਕ ਹੈ। ਬਾਕੀ ਤੁਹਾਡਾ ਕੰਮ ਆਪਣੇ ਵੱਲੋਂ ਜਾਰੀ ਹੈ, ਤੁਹਾਡਾ ਸਟਾਫ ਪੂਰਾ ਇਸ ਜਗ੍ਹਾ ਤੇ ਖੜਾ ਹੈ। ਤੁਹਾਡਾ ਕੀ ਸ਼ੁਭ ਨਾਮ ਹੈ?
ਅਵਤਾਰ ਸਿੰਘ।
ਸਰਦਾਰ ਅਵਤਾਰ ਸਿੰਘ, ਜੇਈ ਹੋ ਤੁਸੀਂ ਇੱਥੇ ਨਾ। ਤੋ ਫੋਰੈਸਟ ਵਾਲਿਆਂ ਨੇ ਇਹ ਜਿਹੜਾ ਰਸਤਾ ਕਲੀਅਰ ਨਹੀਂ ਕੀਤਾ, ਇਹਦਾ ਕੀ ਕਾਰਨ ਹੈ? ਕੁਝ ਪਤਾ ਹੈ ਤੁਹਾਨੂੰ ਇਸ ਬਾਰੇ?
ਇਹਦੇ ਬਾਰੇ।
ਕਿਉਂਕਿ ਇਹ ਇਲਾਕਾ ਹੈ ਨਾ ਤੁਹਾਡਾ, ਤਾਂ ਚਲੋ ਕੰਮ ਹੈ, ਕੁਝ ਸਮੇਂ ਲਈ ਟ੍ਰੈਫਿਕ ਰੋਕੀ ਗਈ, ਸੰਗਤਾਂ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾਣਾ ਹੈ, ਇਹ ਰਸਤਾ ਇੱਕ ਆਮ ਰਸਤਾ ਹੈ। ਤੋ ਠੀਕ ਹੈ, ਇਹ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਆਪਣੀ ਡਿਊਟੀ ਸਮਝਦੇ ਹੋਏ ਕਾਫੀ ਸਟਾਫ ਇਹਨਾਂ ਨੇ ਆਪਣੇ ਨਾਲ ਲੈ ਕੇ ਖੰਭੇ ਨੂੰ ਮੁੜ ਖੜਾ ਕੀਤਾ ਔਰ ਤਾਰਾਂ ਨੂੰ ਜੋੜਨ ਦੇ ਉੱਪਰ ਲੱਗੇ ਹੋਏ ਹਨ, ਪਰੰਤੂ ਫੋਰੈਸਟ ਵਾਲਿਆਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ, ਨਾ ਹੀ ਇਸ ਗੱਲ ਦੇ ਉੱਪਰ ਕੋਈ ਅਫਸਰ ਅਧਿਕਾਰੀ ਇਸ ਜਗ੍ਹਾ ਤੇ ਸਾਨੂੰ ਮੌਜੂਦ ਹਨ। ਸੋ ਆਓ ਆਪਾਂ ਇਸ ਦੇ ਨਾਲ ਫਿਰ ਇਹਨਾਂ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਾਂਗੇ।